ਸਹਾਰੇ ਕੇ ਸਹਾਰੇ ਕੀ, ਦੀਨ ਹਰੀ ਕੀ, ਲੱਖ ਦਾਤਾਰ ਕੀ, ਕਲਯੁਗੀ ਅਵਤਾਰ ਕੀ।
ਕਿਤੇ ਲਾਉਂਦੇ ਵੀ ਬਣਾ ਲਈ ਆ ਪਾਈ ਨਾ।
ਹਾਂਜੀ, ਤੁਹਾਨੂੰ ਅੱਜ ਨਿਯੁਕਤ ਕੀਤਾ ਦੁਬਾਰਾ ਪ੍ਰਧਾਨ, ਤੇ ਕੀ ਕਹਿਣਾ ਹੈ?
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ। ਮੇਰਾ ਨਾਮ ਰਕੇਸ਼ ਗਰਗ, ਪ੍ਰਧਾਨ ਪ੍ਰਾਚੀਨ ਸ਼ਿਵ ਹਨੂੰਮਾਨ ਮੰਦਰ। ਅੱਜ ਮੇਰੇ ਸਾਥੀਆਂ ਨੇ ਮੇਰੇ ਤੇ ਵਿਸ਼ਵਾਸ ਕਰਦੇ ਵੇਖਦੇ ਹੋਏ ਮੈਨੂੰ ਸਰਬਸੰਮਤੀ ਨਾਲ ਸ੍ਰੀ ਸ਼ਾਮ ਸੇਵਾ ਸੁਸਾਇਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਮੈਂ ਇਹਨਾਂ ਦਾ ਵਿਸ਼ਵਾਸ ਕਦੇ ਨਹੀਂ ਤੋੜਾਂਗਾ। ਜੋ ਵੀ ਜ਼ਿੰਮੇਵਾਰੀ ਲਾਈ ਹੈ, ਆਪਦਾ ਟਾਈਮ ਪੂਰਾ ਦੇਵਾਂਗਾ ਸੁਸਾਇਟੀ ਨੂੰ। ਬਾਕੀ ਵੀ ਸੁਸਾਇਟੀਆਂ ਦੀ, ਮੰਦਰ ਦੀ ਜ਼ਿੰਮੇਵਾਰੀ ਹੈ, ਉਹਦੇ ਨਾਲ ਇਸ ਸੁਸਾਇਟੀ ਦਾ ਵੀ ਪੂਰਾ ਧਿਆਨ ਰੱਖਾਂਗਾ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ।
बोलो खाटू नरेश की और श्याम प्यारे की ਸ੍ਰੀ ਸ਼ਾਮ ਸੇਵਾ ਸੁਸਾਇਟੀ ਫਰੀਦਕੋਟ ਵੱਲੋਂ ਰਕੇਸ਼ ਗਰਗ ਜੀ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਨਿਯੁਕਤ ਕੀਤਾ ਗਿਆ।
ਜੈ ਹੋ। ਜੈ ਹੋ।
ਸ਼ਾਮ ਸੇਵਾ ਸੁਸਾਇਟੀ ਵੱਲੋਂ ਮਨੁੱਖਤਾ ਦੀ ਸੇਵਾ ਦੇ ਲਈ, ਉਤਸ਼ਾਹ ਦੇ ਲਈ, ਅੱਗੇ ਵਧਣ ਦੇ ਲਈ ਇਹ ਸੁਸਾਇਟੀ ਤਿਆਰ ਕੀਤੀ ਗਈ ਹੈ। ਪ੍ਰਧਾਨ ਜੀ ਕੁਝ ਦਿਨਾਂ ਬਾਅਦ ਆਪਣੀ ਟੀਮ ਦਾ ਗਠਨ ਕਰਨਗੇ। ਬਾਬਾ ਸ਼੍ਰੀ ਸ਼ਾਮ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਸੰਸਥਾ ਠਾਕੁਰ ਜੀ ਦੀ ਕਿਰਪਾ ਦੇ ਨਾਲ ਅੱਗੇ ਵਧਦੀ ਜਾਵੇਗੀ। ਮੈਂ ਪ੍ਰਧਾਨ ਜੀ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅੱਗੇ ਵਧ ਕੇ ਬਾਬਾ ਸ਼ਾਮ ਜੀ ਦਾ ਪ੍ਰਚਾਰ ਕਰਨ ਅਤੇ ਮਨੁੱਖਤਾ ਦੀ ਸੇਵਾ ਕਰਨ। ਬੋਲੋ ਖਾਟੂ ਨਰੇਸ਼ ਕੀ ਜੈ।
ਜੈ ਹੋ।
ਹਾਂਜੀ।
ਹਾਂਜੀ, ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਅੱਜ ਸ਼੍ਰੀ ਸ਼ਾਮ ਸੇਵਾ ਸੁਸਾਇਟੀ ਵੱਲੋਂ ਸ਼੍ਰੀ ਰਕੇਸ਼ ਗਰਗ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ। ਇਹ ਮਨੁੱਖਤਾ ਦੀ ਸੇਵਾ ਵਾਸਤੇ, ਜਿਹੜੇ ਹੋਰ ਵੀ ਇੱਥੇ ਸ਼ਹਿਰ ਦੇ ਕੋਈ ਕੰਮਕਾਰ ਆ, ਲੋਕਾਂ ਦੀ ਸੇਵਾ ਕਰਨ ਵਾਸਤੇ ਇਹ ਸੁਸਾਇਟੀ ਬਣਾਈ ਗਈ ਹੈ। ਇਹ ਅੱਗੇ ਸਾਰੇ ਪ੍ਰੋਜੈਕਟ ਬਣਾਉਣਗੇ, ਜੋ ਵੀ ਸੇਵਾ ਦੇ ਕਾਰਜ ਹੋਣਗੇ, ਅੱਗੇ ਚਲਾਉਣਗੇ। ਇਹ ਇਹਨਾਂ ਨੂੰ ਮੰਦਿਰ ਦੀ ਵੀ ਪ੍ਰਧਾਨਗੀ ਇਹਨਾਂ ਕੋਲੇ ਹੈਗੀ ਆ ਤੇ ਬਾ ਕਾਫੀ ਇਹਨਾਂ ਕੋਲੇ ਰੁਝੇਵੇਂ ਹੈਗੇ ਆ ਇਹਨਾਂ ਕੋਲੇ ਆਪਦੇ ਕੰਮਕਾਰ 'ਚ। ਬਾਕੀ ਅਸੀਂ ਇਹਨਾਂ ਦੇ ਨਾਲ ਖੜੇ ਆ। ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ, ਸਾਡੇ ਜਿਹੜੀ ਸੁਸਾਇਟੀ ਨਵੀਂ ਬਣਾਈ ਹੈ ਤੇ ਪ੍ਰਧਾਨ ਬਣ ਚੁਣਨ ਤੇ ਇਹਨਾਂ ਨੂੰ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਅੱਜ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਇੱਕ ਸੰਸਥਾ ਦਾ ਗਠਨ ਕੀਤਾ ਗਿਆ, ਜਿਸ ਵਿੱਚ ਸਭ ਨੂੰ ਰਾਏ ਦੇ ਨਾਲ ਸ਼੍ਰੀ ਸ਼ਾਮ ਸੇਵਾ ਸੁਸਾਇਟੀ ਸੰਘ ਸੰਸਥਾ ਦਾ ਨਾਮ ਰੱਖਿਆ ਗਿਆ ਅਤੇ ਇਸ ਵਿੱਚ ਸ਼੍ਰੀ ਰਕੇਸ਼ ਗਰਗ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਸੰਸਥਾ ਦੇ ਕੰਮ ਸਮਾਜਿਕ ਕੰਮਕਾਰ, ਗਰੀਨਰੀ, ਬੂਟੇ ਪੌਦੇ ਲਾਣੇ ਤੇ ਸਨਾਤਨ ਧਰਮ ਦਾ ਪ੍ਰਚਾਰ, ਤਾਂ ਜੋ ਵੱਧ ਰਹੇ ਕੁਰੀਤੀਆਂ ਨੂੰ ਨੱਥ ਪਾਈ ਜਾ ਸਕੇ। ਨੌਜਵਾਨਾਂ ਨੂੰ ਮੇਰੀ ਬੇਨਤੀ ਹੈ, ਸਨਾਤਨ ਧਰਮ ਦੇ ਨਾਲ ਜੁੜੋ, ਵੱਧ ਤੋਂ ਵੱਧ ਆਪਾਂ ਪ੍ਰਚਾਰ ਕਰੀਏ ਤੇ ਭਗਵਾਨ ਸ਼੍ਰੀ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ। ਜੈ ਸ਼੍ਰੀ ਸ਼ਾਮ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।